ਸੋ ਜ਼ੋਰਦਾਰ ਤਾੜੀਆਂ ਇਹਨਾਂ ਵਾਸਤੇ, ਕਿਉਂਕਿ ਬਹੁਤ ਕਮਾਲ ਦਾ ਲੇਖਕ ਹੈ। ਦੂਜੀ ਗੱਲ, ਇਹ ਫਕੀਰ ਬੰਦਾ ਹੈ, ਪੰਛੀਆਂ ਦਾ ਦੁੱਖ ਦਰਦ ਨੂੰ ਜੇ ਜੋ ਸਮਝਦਾ ਕੋਈ ਤੁਹਾਡੇ ਇਲਾਕੇ 'ਚ ਇੱਕੋ ਇੱਕ ਬੰਦਾ, ਇਹਦੇ ਲਈ ਤਾੜੀ ਵਜਾ। ਪੰਛੀਆਂ ਲਈ ਆਲ੍ਹਣੇ, ਇਹਨੇ ਮੇਰੇ ਜਨਮ ਦਿਨ ਤੇ ਕਿੰਨੇ ਆਲ੍ਹਣੇ ਬਈ ਤੈਂ ਵੰਡੇ ਆ?
ਨੱਬੇ।
ਨੱਬੇ ਆਲ੍ਹਣੇ, ਤਾੜੀਆਂ ਵਜਾ ਦਿਓ। ਸੋ ਮੈਂ ਇਸ ਬੰਦੇ ਦਾ ਸਨਮਾਨ ਕਰ ਰਿਹਾ ਆਪਣੀ ਪਾਰਟੀ ਵੱਲੋਂ। ਸਰੋਪਾ ਉਹ ਵੀ ਲਿਆਓਗੇ। ਸ਼ਾਬਾਸ਼ Bittu Lehri ਜੀ। ਮੈਂ ਬਾਬਾ ਜੀ ਨੂੰ ਕਹੂੰਗਾ ਉਹ ਸਨਮਾਨ ਕਰਨਗੇ। ਬਾਬਾ ਜੀ, ਇਹੋ ਜਿਹੇ ਫਕੀਰਾਂ ਦਾ ਆਪਾਂ ਮਾਣ ਤਾਣ ਕਰੀਏ, ਇਹਨਾਂ ਦਾ ਹੌਸਲਾ ਵਧੇ। ਸੋ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਾਂਗੇ। ਸੋ ਬਾਬਾ ਜੀ ਹਾਰ ਪਾ ਦੇਣਗੇ। ਆ ਫੋਟੋ ਖਿੱਚ ਵੀ ਇੱਕ ਯਾਦਗਾਰੀ Bittu Lehri ਦੀ। ਇਹ ਬਹੁਤ ਬਹੁਤ ਮਿਹਰਬਾਨੀ ਮੌਜੀ ਜੀ। ਆ ਕਮੈਂਟਰੀ ਕਰੋ, ਜੱਲੇ ਦਾ ਛੱਲਾ, ਤਾੜੀਆਂ ਵਜਾ ਦਿਓ, ਸੁਪਰ ਡੁਪਰ ਹਿੱਟ ਹੋਇਆ। ਲਓ ਜੀ।
ਮੇਰਾ ਖਿਆਲ ਹੈ ਕਿ ਅਸਲੀ ਬਜ਼ੁਰਗਾਂ ਤੋਂ ਤਾਂ ਸ਼ਾਇਦ ਪੁਰਾਣਿਆਂ ਨੂੰ ਪਤਾ ਹੋਵੇ ਕਿ ਛੱਲਾ ਕੀ ਸੀ, ਕਿੱਥੋਂ ਬਣਿਆ ਸੀ, ਕੀ ਉਹਦੀ ਹਕੀਕਤ ਸੀ। ਉਹਨੂੰ ਪੇਸ਼ ਕੀਤਾ ਕਲਮ ਦੇ ਨਾਲ Bittu Lehri ਜੀ ਨੇ। ਸੋ ਉਹ ਤੁਸੀਂ ਗਾਣਾ ਜਿਹੜਾ ਕਿ ਛਿੰਦਾ ਜੀ ਨੇ ਗਾਇਆ ਛੱਲੇ ਬਾਰੇ, ਉਹ ਵੀ ਤੁਸੀਂ ਸੁਣਿਆ ਹੋਵੇਗਾ, ਉਹ ਸੁਣਾਵਾਂਗੇ ਵੀ ਜੇ ਟਾਈਮ ਲੱਗਿਆ ਤਾਂ। ਇੱਕ ਵਾਰ Bittu Lehri ਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ ਲਾ ਦਿਓ। ਅਹ ਕੁਝ ਬੋਲ। ਠੀਕ ਹੈ ਜੀ। ਸੋ ਉਹ ਲਾਈਨਾਂ ਵੀ ਤੁਹਾਡੇ ਰੂਬਰੂ ਹੋਣਾ। ਇੱਕ ਪੂਰੀ ਸਟੋਰੀ ਹੈ ਜੀ ਜੱਲੇ ਦਾ ਛੱਲਾ। ਉਹ ਕੀ ਸਟੋਰੀ ਹੈ ਬਾਅਦ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਆਓ ਅਗਲੇ ਲਾਈਨਾਂ, ਉਸ ਤੋਂ ਪਹਿਲਾਂ ਬਿੱਟੂ ਜੀ।
ਸਭ ਤੋਂ ਪਹਿਲਾਂ ਸਾਈਂ ਗੰਦਾ ਮੱਲ ਜੀ ਦੇ ਦਰਬਾਰ ਤੇ ਆਈਆਂ ਸੰਗਤਾਂ ਨੂੰ ਮੈਂ ਜੀ ਆਇਆਂ ਆਖਦਾ ਹਾਂ। ਜਦੋਂ ਗੱਲ ਛੱਲੇ ਦੀ ਚੱਲਦੀ ਏ, ਅੱਜ ਤੱਕ ਅਨੇਕਾਂ ਕਲਾਕਾਰਾਂ ਨੇ ਗੀਤ ਛੱਲਾ ਗਾਇਆ, ਪਰ ਛੱਲਾ ਕੀ ਸੀ? ਛੱਲਾ ਜੱਲੇ ਮਲਾਹ ਦਾ ਪੁੱਤਰ ਸੀ। ਜੱਲਾ ਕੌਣ ਸੀ? ਜੱਲਾ ਹਰੀਕਾ ਪੱਤਣ ਤੇ ਬੇੜੀ ਠੇਲਿਆ ਕਰਦਾ ਸੀ। ਜੱਲੇ ਦੇ ਵਿਆਹ ਨੂੰ ਕਈ ਸਾਲ ਗੁਜ਼ਰ ਗਏ, ਪਰ ਜੱਲੇ ਘਰ ਕੋਈ ਔਲਾਦ ਨਾ ਹੋਈ। ਥਾਂ ਥਾਂ ਦਰਗਾਹਾਂ ਤੇ ਮੱਥੇ ਰਗੜੇ, ਨਮਾਜ਼ਾਂ ਪੜ੍ਹੀਆਂ, ਪਰ ਪੁੱਤਰ ਬਿਨਾਂ ਝੋਲੀ ਖਾਲੀ ਸੀ। ਪਿਛਲੀ ਉਮਰ ਵਿੱਚ ਕਿਸੇ ਫਕੀਰ ਸਾਈਂ ਦੀ ਰਹਿਮਤ ਨਾਲ ਜੱਲੇ ਦੇ ਘਰ ਪੁੱਤਰ ਜੰਮਿਆ, ਜਿਸ ਦਾ ਨਾਂ ਮਾਪੇ ਇਸ ਤਰ੍ਹਾਂ ਰੱਖਦੇ ਹਨ। ਪਿਛਲੀ ਉਮਰੇ ਜੰਮਿਆ ਉਹ ਬਹੁਤ ਸੀ ਰੱਜ ਕੇ ਸੋਹਣਾ, ਮਿੱਠਾ ਫਲ ਸੀ ਸਬਰ ਦਾ, ਨਾ ਹੋਰ ਇਹੋ ਜਿਹਾ ਹੋਣਾ। ਦੂਣ ਸਵਾਏ ਹੋ ਗਏ ਮਾਪੇ, ਓਏ ਸ਼ੁਕਰਗੁਜ਼ਾਰ ਨੇ ਅੱਲਾ, ਮਾਂ ਬਾਪ ਨੇ ਸੋਚ ਕੇ ਉਹਦਾ ਨਾਂ ਰੱਖਿਆ ਸੀ ਛੱਲਾ।
ਆਜੋ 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 ਰੱਬ ਦੇ ਪਿਆਰਿਓ, ਪੰਛੀਓ ਆਜੋ।
ਹਾਂਜੀ ਦੋਸਤੋ, ਅੱਜ ਸਵੇਰ ਸਵੇਰੇ ਰਾਤ ਨੂੰ ਬਾਰਿਸ਼ ਹੁੰਦੀ ਰਹੀ ਹੈ ਹਲਕੀ ਫੁਲਕੀ, ਤੇ ਹੁਣ ਸਵੇਰ ਆ ਦੇਖੋ ਬੱਦਲਾਂ ਦਾ ਕਿੰਨਾ ਆਨੰਦ ਦੇ ਉੱਪਰ ਦਿਖਾ ਰਿਹਾ। ਤੇ ਜਿਹੜੇ ਪੰਛੀ ਨੇ ਇਹ ਫਿਰ ਆਪਦੇ ਸਮੇਂ ਤੇ ਆ ਜਾਂਦੇ ਨੇ ਜੀ, ਤੇ ਇਹਨਾਂ ਦੀਆਂ ਜਿਹੜੀਆਂ ਉਡਾਰੀਆਂ ਦਾ ਆਨੰਦ ਅੱਜ ਇੱਕ ਵੱਖਰਾ ਹੀ ਹੈ, ਕਿਉਂਕਿ ਮੌਸਮ ਜਦੋਂ ਸੁਹਾਵਣਾ ਹੋਵੇ ਤੇ ਫਿਰ ਕਿਤੇ ਪੰਛੀ ਦੀ ਉਡਾਰੀ ਨਜ਼ਰ ਪੈ ਜਾਏ, ਫਿਰ ਉਹਦਾ ਬਹੁਤ ਵੱਡਾ ਆਨੰਦ ਆਉਂਦਾ ਹੈ ਜੀ। ਤੇ ਮੈਂ ਅਕਸਰ ਹੀ ਕਿਹਾ ਕਰਦਾ ਵੀ ਜਿਹੜੇ ਪੰਛੀ ਨੇ ਇਹ ਸਾਡੀ ਜ਼ਿੰਦਗੀ ਦੇ ਵਿੱਚ ਬੜੀ ਵੱਡੀ ਮਹੱਤਤਾ ਰੱਖਦੇ ਨੇ, ਤੇ ਅਸੀਂ ਇਹਨਾਂ ਪੰਛੀਆਂ ਦੇ ਜਿਹੜਾ ਕਿ ਵਾਰਸ ਬਣੀਏ, ਇਹਨਾਂ ਨੂੰ ਕਣਕ ਚੌਲ ਬਾਜਰਾ ਪਾਈਏ। ਆਹ ਦੇਖੋ ਹੁਣ ਦੂਰ ਦੂਰ ਤੋਂ ਉਡਾਰੀਆਂ ਲਾ ਕੇ ਜਿਹੜਾ ਕਿ ਇੱਥੇ Bittu Lehri ਦੇ ਗ੍ਰਹਿ ਵਿਖੇ ਆ ਰਹੇ ਨੇ। ਇਹ ਮੇਰੇ ਗਰਾਂ ਦੀ ਸ਼ਾਨ ਹੈ ਜੀ, ਇਹ ਮੇਰੇ ਪਿੰਡ ਦੀ ਸ਼ਾਨ ਨੇ ਪੰਛੀ ਜਿਹੜੇ ਨੇ। ਇੱਥੇ ਇਹਨਾਂ ਨੂੰ ਹਰ ਵਕਤ ਜਿਹੜਾ ਕਿ ਅਨਾਜ ਦਾ ਅਸੀਂ ਪ੍ਰਬੰਧ ਕਰਕੇ ਰੱਖਿਆ ਹੋਇਆ ਹੈ, ਤੇ ਇਹਨਾਂ ਦੀਆਂ ਜਿਹੜੀਆਂ ਆਉਣ ਦੀਆਂ ਆਵਾਜ਼ਾਂ ਹੁੰਦੀਆਂ ਨੇ ਉਹ ਇੱਕ ਬੜੀਆਂ ਖੂਬਸੂਰਤ ਹੁੰਦੀਆਂ ਨੇ। ਜਦੋਂ ਇਹਨਾਂ ਨੇ ਕਈ ਵਾਰ ਲੇਟ ਹੋ ਜਾਣਾ ਤਾਂ ਫਿਰ ਇਹ ਥੱਲੋਂ ਆਵਾਜ਼ਾਂ ਦਿੰਦੇ ਨੇ ਪੰਛੀ ਵੀ ਆ ਜਾ ਹੁਣ ਪਿਆਰਿਆ, ਫਿਰ ਇਹਨਾਂ ਦੀ ਆ ਕੇ ਖਿਦਮਤ ਕਰੀਦੀ ਹੈ। ਕਈ ਵਾਰੀ ਵਾਧਾ ਘਾਟਾ ਹੋ ਜਾਂਦਾ ਅੱਗੇ ਪਿੱਛੇ, ਤੇ ਪਰ ਇਹਨਾਂ ਦੇ ਨਾਲ ਹੀ ਜਿਹੜਾ ਕਿ ਜ਼ਿੰਦਗੀ ਬਤੀਤ ਕਰਨ ਦਾ ਫੈਸਲਾ ਕੀਤਾ। ਤੇ ਮੈਂ ਉਮੀਦ ਕਰਦਾ ਐਡੀ ਵੱਡੀ ਅਵਾਮ ਦੇ ਆਵਾਮ ਦੇ ਵਿੱਚ ਅਸੀਂ ਜੇ ਸਾਡੇ ਕੋਲੋਂ ਪੰਛੀ ਨਿਰਾਸ਼ ਹੋ ਜਾਣ ਤੇ ਫਿਰ ਅਸੀਂ ਦੱਸੋ ਕੀ ਖੱਟਿਆ। ਤੇ ਆਓ ਇਹਨਾਂ ਪੰਛੀਆਂ ਦੇ ਵਾਰਸ ਬਣੀਏ। ਇਹਨਾਂ ਦੀਆਂ ਖੂਬਸੂਰਤ ਉਡਾਰੀਆਂ ਦੇਖੋ ਅਸਮਾਨਾਂ ਤੇ ਵੀ, ਆਏ ਹਾਏ ਹਾਏ, ਬਹੁਤ ਖੁਸ਼ੀ ਦਾ ਮਾਹੌਲ ਬਣ ਜਾਂਦਾ ਜੀ ਜਦੋਂ ਵੀ ਕਿਸੇ ਛੱਤ ਦੇ ਉੱਪਰ ਜਦੋਂ ਪੰਛੀਆਂ ਨੇ ਆ ਕੇ ਮਜਲਿਸ ਲਾਈ ਹੋਵੇ, ਇਹਦਾ ਆਨੰਦ ਵੱਖਰਾ ਹੁੰਦਾ ਜੀ। ਆਓ ਪੰਛੀਆਂ ਦੇ ਵਾਰਸ ਬਣੀਏ। Bittu Lehri, ਚੁਰਾਨਵੇਂ ਛੇ ਉਨਤਾਲੀ ਉੱਨੀ ਪੰਜ ਸੌ ਇੱਕ।